ਲਓ ਜੀ, ਇੱਕ ਤੁਹਾਨੂੰ ਮੋਰਨੀ ਹੋਰ ਦਿਖਾਉਂਦੇ ਆ, ਅੰਦਰੋਂ ਕੱਢਣੀ ਆ ਕਮਰੇ ਚੋਂ। ਦੇਖੋ ਕੰਨ ਦੇਖੋ, ਕਿਆ ਬਾਤ ਆ, ਕਿਆ ਬਾਤ ਆ। ਸਹੀ 3 ਮਹੀਨਿਆਂ ਦੀ ਉਮਰ ਹੋਈ, ਅੱਧੀ ਅੱਧੀ ਕੁੰਡੀ ਮੋੜੀ ਪਈ, ਮੱਥੇ ਬਲੇਜ ਡੈਲੀ ਲੁੱਟ ਦਾ ਤੇ ਬਾਡੀ ਬੁੱਡੀ ਬਹੁਤ ਜ਼ਿਆਦਾ ਸੁੰਦਰ ਬੱਚੀ ਆ। ਜਮਾਂ ਲੱਕੇ ਕਬੂਤਰ ਵਰਗੀ ਕਰ ਦੇਣਾ। ਤੈਨੂੰ ਮੁਕਤਸਰ ਦਿਖਾਉਂਦੇ ਆ। ਚੱਲ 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 ਚੱਲ। ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਬਾਬਾ Jita Stud Farm YouTube channel ਦੇ ਉੱਤੇ। ਤੇ ਦੋਸਤੋ, ਦੂਜੇ ਰਾਉਂਡ ਦੇ ਜਾਨਵਰ ਭੇਜਣ ਲੱਗੇ ਆ 24 ਫੁੱਟੀ ਗੱਡੀ 'ਚ। ਇਹ ਚਾੜਾਂਗੇ ਆਪਾਂ ਤਕਰੀਬਨ 10 ਕੁ ਜਾਨਵਰ ਤੇ ਜਾਨਵਰ ਦਿਖਾਉਂਦੇ ਆ ਤੁਹਾਨੂੰ ਜਿਹੜੇ ਜਿਹੜੇ ਲਿਜਾਣੇ ਆ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ, ਪਹਿਲਾਂ ਚੈਨਲ ਸਬਸਕ੍ਰਾਈਬ ਕਰ ਲਿਓ, ਜਲਦੀ ਜਲਦੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਅੱਜ ਆਏ ਆ ਮੁਕਤਸਰ ਤੋਂ ਵਾਪਸ ਜਾਨਵਰ ਚੜਾਉਣ। ਹੁਣ ਇਹਨਾਂ ਚੋਂ ਜਿਹੜੇ ਜਿਹੜੇ ਜਾਨਵਰ ਲਿਜਾਣੇ ਮੈਂ ਤੁਹਾਨੂੰ ਉਹਨਾਂ ਦਾ ਦੱਸਦਾ। ਜੈਰਾਜ, ਇਹਨੂੰ ਮਿਲ ਪਈ ਆਪਣੇ ਲਿਹਾਜੀ ਨੂੰ ਜੀ। ਹੇ ਬੇਬਸ, ਨਾ ਪੁੱਤ, ਗੁੱਸੇ ਹੋਏ ਹੋਏ, ਹਟ। ਤੇ ਇਸ ਤੋਂ ਬਾਅਦ ਇਹ ਘੋੜੀ ਹੈ ਜੀ, ਤਕਰੀਬਨ ਇਹ ਚਾਰੇ ਨਹੀਂ ਲਿਜਾਣੀਆਂ। ਇਹ ਮਾਰਵਾੜੀ ਘੋੜੀ ਆ, ਇਹ ਜੈਰਾਜ ਤੋਂ ਮੇਟ ਹੋਈ ਹੋਈ ਆ। ਇਹਨੂੰ ਮਹੀਨਾ ਹੋ ਗਿਆ ਜੈਰਾਜ ਤੋਂ ਮੇਟ ਹੋਈ ਨੂੰ ਤੇ ਇਹ ਖਾਲੀ ਹੈ ਜੀ। ਇਹ ਚਾਰੇ ਜਾਨਵਰ, ਪੰਜੇ ਹੀ ਜਾਨਵਰ ਸਣੇ ਜੈਰਾਜ, ਇਹ ਪੰਜੇ ਮੇਲੇ ਤੇ ਨਹੀਂ ਜਾਣੇ। ਤੇ ਦੇਖਾਂ ਪੋਜੀਸ਼ਨ ਦੇ ਜਿਹੋ ਜਿਹਾ, ਜਿਵੇਂ ਨਾਲ ਦੀ ਨਾਲ ਜਾਨਵਰ ਸੇਲ ਹੁੰਦੇ ਗਏ ਤੇ ਉਹ ਆਪਾਂ ਭੇਜੀ ਚੱਲਾਂਗੇ। ਇਹਨਾਂ ਤੋਂ ਇਲਾਵਾ ਆਪਣੇ ਬਰੀਡਿੰਗ ਵਾਲੇ ਜਿਹੜੇ ਜਾਨਵਰ 10-12 ਜਾਨਵਰ, ਉਹ ਘਰੇ ਆ ਜੀ, ਫਾਰਮ 'ਚ ਨਹੀਂ ਹੈਗੇ। ਤੇ ਇਹ ਘੋੜੀ ਵੀ ਨਹੀਂ ਜਾਂਦੀ ਮੰਡੀ ਤੇ। ਦੇਖੋ ਕੰਨ ਕੁੰਨ ਕਿੰਨਾ ਚੰਗਾ, ਕੁੰਡੀ ਕਾਂਡੀ ਬਹੁਤ ਜ਼ਿਆਦਾ ਚੰਗੀ ਆ। ਤੇ ਇਹ ਗੱਭਣ ਆ 7.5 ਮਹੀਨੇ। ਸੋ ਗੁਜਰਾਤ 'ਚ ਘੋੜਾ ਚੰਗਾ, ਉਹ ਤੋਂ ਗੱਭਣ, ਜੇ ਕਿਸੇ ਭਰਾ ਦੇ ਚੱਲਦੀ ਤਾਂ ਉਹ ਇਹ ਮੰਡੀ ਪਹੁੰਚੂ ਜੀ। ਤੇ ਇਹ ਵੀ ਭੇਜਾਂਗੇ ਮੰਡੀ, ਇਹਨੂੰ ਵੀ ਆਪਣੇ ਘੋੜੇ ਤੋਂ ਮੇਟ ਹੋਈ ਨੂੰ ਮਹੀਨਾ ਹੋ ਗਿਆ, ਨਾਲੇ ਮੰਡੀ ਤੇ ਚੈੱਕ ਕਰਾ ਦਾਂਗੇ ਤੇ ਨਾਲੇ ਮੰਡੀ ਜਾਊਗਾ। ਹਾਂ ਪੁੱਤ। ਇਹ ਆ ਮਾਰਵਾੜੀ ਬਿਊਟੀ, 3 ਕੁ ਸਾਲ ਦੀ ਆ ਵੀ, ਦੋਨੇ 3-3 ਸਾਲ ਦੀਆਂ। ਇਹਨੂੰ ਮਹੀਨਾ ਮੇਟ ਹੋਈ ਨੂੰ ਹੋ ਗਿਆ, ਚੈੱਕ ਹੋ ਜੂ। ਜਿੱਥੋਂ ਤਾਈਂ ਮੈਂ ਦਾ ਬਾਬੇ ਦੀ ਕਿਰਪਾ ਨਾਲ ਗੱਭਣ ਹੀ ਨੇ ਉਤਰੂ। ਤੇ ਉਹ ਵੀ 7.5 ਮਹੀਨੇ ਚੈੱਕ ਪਾ। ਇਹ ਆਪਣੀ ਸੁੰਦਰਾ, ਜਾਫਰ ਦੀ ਬੱਚੀ ਸੁੰਦਰੂ, ਉਹ ਸੁੰਦਰੂ ਬਲੇਜ ਆ, ਕੁਮੈਤ ਰੰਗ ਆ। ਤੇ ਇਹ ਜੈਕਸਨ ਦੀ ਹੈ ਜੀ ਮਾਰਵਾੜੀ ਚ। ਇਹ ਦੇਖੋ ਬੱਚੀ ਕਿੰਨੀ ਚੰਗੀ ਆ, ਅਬਲਖ ਵਛੇਰੀ। ਕੰਨ ਕੁੰਨ ਦੇਖੋ, ਬਹੁਤ ਜ਼ਿਆਦਾ ਚੰਗਾ ਲੱਗਿਆ ਹੋਇਆ ਕੰਨ ਇਹਦੇ।
3 ਮਹੀਨਿਆਂ ਦੀ ਹੋਈ ਹੈ, ਦੁੱਧੋਂ ਟੁੱਟ ਕੇ ਇਹਦਾ ਅੱਜ ਸੁਬਾਹ ਹੀ ਆਪਣੇ ਫਾਰਮ ਤੇ ਪਹੁੰਚੀ ਆ। ਤੇ ਇਹ ਮਾਰਵਾੜੀ ਵਛੇਰਾ ਖੜਾ ਜੀ, ਤੇ ਇਹ ਨੂਰੀ ਤੇ ਨੂਰਾ, ਇਹ ਵੀ ਨਹੀਂ ਜਾਂਦੇ ਦੋਨੇ ਮੰਡੀ। ਤੇ ਉਹ ਨੀਲਾ ਮੱਝੂ ਕੇ ਲੈਣ ਵਾਲਾ ਵਛੇਰਾ ਵੀ ਨਹੀਂ ਮੰਡੀ ਜਾਣਾ ਜੀ। ਜੈਕਸਨ ਵਾਲੀ ਬੱਚੀ ਭੇਜਾਂਗੇ ਆਪਾਂ ਮੰਡੀ ਤੇ। ਇਹ ਘੋੜੀ ਹੈ ਜੀ ਮੱਥੇ ਫੁੱਲ ਇੱਕ ਪੈਰ ਚਿੱਟੇ ਦੀ, ਇਹ ਵੀ ਨਹੀਂ ਮੰਡੀ ਜਾ ਰਹੀ। ਇਹ ਨੀਲੀ ਜਾਊ ਮੰਡੀ ਤੇ ਇਹ ਨੁਕਰੀ ਵੀ ਪੈਂਦੀ ਰੂ। ਇਹ ਜਾਨਵਰ ਆਏ ਅੱਧੇ ਜਿਹੜੇ ਮੰਨ ਲਓ ਨਹੀਂ ਆਪਾਂ ਹਜੇ ਭੇਜਣੇ ਮੰਡੀ ਤੇ, ਇਹ ਵੀ ਮੰਡੀ ਜਾਊ ਦੋਸਤੋ। ਘੋੜੀ ਦੋ ਪੈਰ ਚਿੱਟੇ, ਮੱਥੇ ਫੁੱਲ ਆ, 60 ਕੁ ਇੰਚ ਹਾਈਟ ਹੈ ਇਹਦੀ। ਆਹ ਫੁੱਲ ਆ ਮੱਥੇ, ਕੰਨ ਕੁੰਨ ਚੰਗਾ। ਤੇ ਇਹ ਘੋੜੀ ਵੀ ਨਹੀਂ ਜਾਂਦੀ ਮੰਡੀ। ਇਸ ਦੇ ਨਾਲ ਜੋ ਨੀਲੀ ਆ, ਨੀਲੀ ਵੀ ਨਹੀਂ ਜਾਂਦੀ। ਆਹ ਵਛੇਰੇ ਆਪਣੇ ਦੋਨੇ ਜੀ, ਇਹ ਵੀ ਨਹੀਂ ਜਾਂਦੇ। ਨਿਜ਼ਾਮ ਦਾ ਬੱਚਾ ਤੇ ਇਹ ਹਰਸ਼ਵਰਧਨ ਦਾ ਪੋਤਾ। ਸੋ ਦੋਸਤੋ, ਇੰਨੇ ਕੁ ਜਾਨਵਰ ਆਪਣੇ ਪਿੰਡ ਆ ਤੇ ਹੁਣ ਚੜਾਉਂਦਿਆਂ ਨਾਲ ਬਲੌਗ ਸਾਂਝਾ ਕਰਾਂਗੇ। ਸੋ ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ। ਚੱਲ ਵੀ ਬਾਬਾ, ਚਾੜ੍ਹ ਦੇ। ਚੱਲ ਪੁੱਤ, ਚੱਲ, ਚੱਲ, ਚੱਲ। ਹਟ। ਚੱਲ, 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 ਚੱਲ। ਚੱਲ, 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 ਚੱਲ ਬਾਬਾ, ਚੱਲ, ਚੱਲ। ਉਹ ਚੜ੍ਹਦੀ ਆ। ਚੱਪਲਾਂ ਨਹੀਂ ਲਾਹੀਦੀਆਂ ਦੇ ਨਾਲੇ। ਇੱਕ ਸਾਈਡ ਲਾ ਦੇ, ਜਿਹੜੀ ਸਾਈਡ ਮਰਜ਼ੀ ਲਾ ਦੇ। ਮੂਹਰੇ ਲਾ ਦੇ ਪੱਤੀ ਨਾਲ। ਪੱਤੀ ਨਾਲ ਲਾ ਦੇ, ਪੱਤੀ ਨਾਲ, ਪੈਪ ਪਿੱਛੇ ਨੂੰ ਆਊ। ਪੱਤੀ ਵਾਲਾ ਮਗਰ ਨਹੀਂ ਆਉਂਦਾ। 3 ਕੁ ਸਾਲ ਦੀ ਹੈ ਦੋਸਤੋ ਇਹ, ਗੱਭਣ 7.5 ਮਹੀਨੇ, ਬਹੁਤ ਚੰਗੇ ਘੋੜੇ ਤੋਂ। ਬਾਬਾ ਪੈੜਾ ਲਾ ਦੀਂ ਇਹਦੇ। ਤੇ ਜੀ 2 ਨੰਬਰ ਤੇ ਚੱਲੀ ਹੈ 3 ਸਾਲ ਵਾਲੀ ਵਛੇਰੀ ਮੱਥੇ ਫੁੱਲ ਦੀ, ਮਹੀਨਾ ਹੋ ਗਿਆ ਇਹਨੂੰ ਜੈਰਾਜ ਤੋਂ ਮੇਟ ਹੋਈ ਨੂੰ। ਚੱਲ ਪੁੱਤ, ਚੱਲ, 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 ਚਲੋ। ਫਾਰਮ ਦਾ ਮੋਹ ਨਹੀਂ ਕਰਨਾ ਹੁਣ, ਹੁਣ ਮੁਕਤਸਰ ਦਾ ਮੋਹ ਕਰੋ। ਚਲੋ। ਚੱਲ, ਚੱਲ, ਚੱਲ ਬਾਬਾ, ਮੂਹਰੇ ਚੜ੍ਹ ਤੂੰ, ਤੂੰ ਨਾ ਰੁਕਿਆ ਕਰ। ਚੱਲ ਪੁੱਤ, ਚੱਲ, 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 ਚੱਲ। ਨੇੜਿਓਂ, ਨੇੜਿਓਂ, ਨੇੜੇ। ਕਾਕੇ ਹੋ ਉਧਰ। ਚੱਲ, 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 ਚੱਲ। ਫੜ ਲਈ, ਫੜ ਲਈ, ਫੜ ਲਈ, ਲਿਆ, ਲਿਆ, ਲਿਆ। ਲਓ ਜੀ, ਨੰਬਰ 2 ਵਾਲੀ 3 ਸਾਲ ਵਾਲੀ ਵੀ ਚਾੜ੍ਹ ਤੇ ਜਾਵਾਂ ਨਾਲ ਨੂੰ ਲਾ, ਚਾਰ ਲਾਉਣੀ ਆ ਮੂਹਰੇ ਆਪਾਂ। ਇਹ ਤੋਂ ਬਾਅਦ ਲਿਆਓ ਨੀਲੀ। ਆ ਉਰਲੇ ਤੇ ਵੜਨਾ, ਉਰਲੀ ਇੱਕ ਇਹਦੇ ਨਾਲ ਦੀ ਪੱਤੀ ਤੇ। ਹਾਂ।
ਸਾਡੀ ਸੰਗਲ ਹੀ ਆਦੀ।
ਲਾਈਨ ਲਾ ਦੇ ਇੱਕ। ਲਾਈਨ ਉਸ ਹਿਸਾਬ ਨਾਲ ਖੁੱਲ੍ਹਾ ਹੁੰਦਾ ਰਾਹ 'ਚ।
ਚੱਲ ਹੋ ਜਾ ਬਾਬਾ, ਭਮੀਰੀ ਬਣ ਜਾ। ਹਟ, ਚੱਲ ਚੱਲ ਚੱਲ, ਰੁਕਿਆ ਨਾ ਕਰ, ਮਾਰ ਸਾਲ। ਲੈ ਲੈ। ਦੂਜੀ।
ਪਾਇਆ ਵੀ ਤਰਪਾਲ ਆ ਜਦੋਂ ਲੈ ਕੇ ਆਇਆ ਉਹ।
ਚਲੋ ਜਾਣਦੇ ਜਾਣਦੇ, ਹੋ ਜਾ ਅੰਦਰ ਨੂੰ। ਮਾਰ ਸਾਲ ਸਿੱਧਾ ਤਲਿਆਰਾ ਸਾਡੇ ਆ, ਲੰਮਾ ਰੱਸਾ ਕਰਕੇ ਹੋ ਜਾ। ਉਹਦੇ ਨੂੰ ਵਿੱਚ ਚਾੜ ਲਾ, ਇਹਨੇ ਅੜ ਜਾਣਾ ਨਹੀਂ ਉਹਦੇ ਨੂੰ। ਹੁਣ ਉੱਥੇ ਮੂਹਰੇ ਨਾ ਖੜਾ ਹੋ ਜਾ, ਲੰਮਾ ਰੱਸਾ ਕਰ ਲਾ, ਰੋਕਣਾ ਬਸ, ਰੋਕ ਲਾ ਬਸ, ਖੜ ਗਈ ਉਹ ਮੂਹਰੇ ਰੱਸਾ। ਚੱਲ ਪੁੱਤ, ਨਾ ਨਾ ਡੰਡਾ ਲਾਉਣ ਦੀ ਲੋੜ ਨਹੀਂ, ਨਾ ਤਾਂ ਜਾਊ। ਸੁੰਦਰਾ ਚੱਲ।
ਪਾ ਲੈਣੀ ਪੈਰ ਪਾ ਮਾੜਾ ਜਿਹਾ।
ਲਓ ਜੀ, ਇੱਕ ਤੁਹਾਨੂੰ ਮੋਰਨੀ ਹੋਰ ਦਿਖਾਉਂਦੇ ਆ, ਅੰਦਰੋਂ ਕੱਢਣੀ ਆ ਕਮਰੇ ਚੋਂ। ਦੇਖੋ ਕੰਨ ਦੇਖੋ, ਕਿਆ ਬਾਤ ਆ, ਕਿਆ ਬਾਤ ਆ। ਸਹੀ 3 ਮਹੀਨਿਆਂ ਦੀ ਉਮਰ ਹੋਈ, ਅੱਧੀ ਅੱਧੀ ਕੁੰਡੀ ਮੋੜੀ ਪਈ ਆ, ਮੱਥੇ ਬਲੇਜ ਡੈਲੀ ਲੁੱਟਦਾ ਤੇ ਬਾਡੀ ਬੁੱਡੀ ਬਹੁਤ ਜ਼ਿਆਦਾ ਸੁੰਦਰ ਬੱਚੀ ਆ। ਜਮਾਂ ਲਕੇ ਕਬੂਤਰ ਵਰਗੀ ਕਰ ਦੇਣਾ।
ਗੱਡੀ ਮੈਂ ਜਾਣਾ, ਗੱਡੀ ਮੈਂ ਆ ਜਾ।
ਤੈਨੂੰ ਮੁਕਤਸਰ ਦਿਖਾਉਂਦੇ ਆ।
ਆਇਆ ਆ ਜਾ ਬੱਟ।
ਕਰਦੀ ਆ ਫਿਰ ਤੂੰ ਮੁਕਤਸਰ ਮੁਕਤਸਰ ਜਾਂਦੀ ਨੇ ਮੇਲਾ ਤੂੰ ਹੀ ਲੁੱਟਣਾ। ਲੈ ਚੱਲ, ਕਿਉਂ ਬਾਬਾ ਲੁੱਟੂ ਜਾਂਦੀ ਮੇਲਾ।
ਆਇਆ ਬੱਟ।
3 ਮਹੀਨਿਆਂ ਦੀ ਹੋਈ ਆ ਬੱਚੀ, ਲਗੇ ਕਬੂਤਰ ਵਰਗੀ ਧੌਣ, ਪਿੱਠ ਪੁੜਾ ਐਨ ਪੂਰਾ।
ਉਹਨਾਂ ਨੂੰ ਠਾਈ ਤੇ ਚੱਲ ਮੂਹਰੇ ਆ ਜੀ।
ਇੱਕ ਕੋਏ ਨੂਰ ਪੀਸ ਹੀ ਆ। ਚੱਲ ਪੁੱਤ ਚੱਲ, ਤੇਰਾ ਉਹ ਵੱਡਾ ਭਰਾ ਖੜਾ ਵਿੱਚ,
ਉਹ ਬੱਟ ਬੱਟ।
ਇਹਦੇ ਬ੍ਰਦਰ ਨਾਲ ਖੜਾ ਦੇ ਨੁਕਰੇ ਵਿਸ਼ੇਰੇ ਨਾਲ। ਆ ਭਰਾ ਜੀ ਇਹਦਾ, ਮਾਸੀ ਦਾ ਮੁੰਡਾ ਨੁਕਰਾ ਵਿਸ਼ੇਰਾ।
ਹਾਂ, ਇਹਦੇ ਨਾਲ ਹੀ ਆਈ ਆ, ਨਾਲ ਹੀ ਆਈ ਆ ਇਹਦੇ।
ਉਹ ਖੜਾ ਆਪਣਾ ਨੂਰਾ ਡਾਇਮੰਡ ਵਾਲਾ। ਤੇ ਆਹ ਖੜੀ ਹੈ ਜੈਕਸਨ ਦੀ ਦਿਲਬਾਗ ਦੀ ਪੋਤੀ, ਨਾਲ ਖੜੀ ਆਪਣੀ ਸੁੰਦਰਾ। 9 ਜਾਨਵਰ ਚੱਲੇ। ਤੇ ਪੰਡ ਧਰ ਦੋ ਬਾਬਾ ਤੂੜੀ ਦੇ ਵਿੱਚ, ਸਮਾਨ ਜਿਵੇਂ ਆਪਣਾ ਜਿਹੜਾ ਲੈਦ ਲੁੱਦ ਖਿੱਚਣ ਵਾਲਾ ਹੋਇਆ ਉਹ ਧਰ ਦੋ।
ਸਮਾਨ ਵੀ ਲਿਆ ਆਪਣਾ ਬਾਬਾ। ਹਾਂ, ਕਸਗਾ।
ਟੋਕਰਾ ਤਾਂ ਧਰਿਆ ਹੋਇਆ ਕੱਲ।
ਨਹੀਂ ਲੈ ਕੇ ਜਾਣਾ।
ਵਛੇਰਾ ਜੇ ਕੋਈ ਨੁਕਰਾ ਵਛੇਰਾ ਰੱਖਣ ਦਾ ਚਾਹਵਾਨ ਹੋਇਆ, ਜਮਾ ਸਪੌਟਲੈਸ, ਇੱਕ ਵੀ ਦਾਗ ਹੈ ਨਹੀਂ ਬੱਚੇ। ਕੁੰਡੀ ਵਾਲਾ ਕੰਨ, ਮੱਥੇ
ਹੋਰ ਉਹਨਾਂ ਪਿੱਛੇ ਹੀ ਰਹਿ ਗਏ ਕਿਤੇ, ਉੱਥੇ ਤੂੜੀ ਭਾਲ ਗਏ।
ਮੰਨ ਲਓ ਭੌਰੀ ਭੂਰੀ ਦਾ ਵੀ ਉੱਚਾ, ਮੱਥੇ ਵਾਲੀ ਦਾ।
ਹਾਂ, ਆ ਕੱਢੀ ਵੀਰੇ ਡਾਲਾ ਆ।
ਮੈਨੂੰ ਵੀ ਕੱਢ ਦੇ ਯਾਰ, ਹੋਰ ਨਾ ਮੈਨੂੰ ਵਿੱਚ ਹੀ ਡਾਲਾ ਲਾ ਦੇ।
ਬਸ ਵੀਰੇ।